ਜਦੋਂ ਕੁਦਰਤ ਪਿਘਲਾਉਣ ਤੇ ਆਉਂਦੀ ਆ ਨਾ, ਤਾਂ ਮਿੱਟੀ ਨੂੰ ਵੀ ਪਿਘਲਾ ਦਿੰਦੀ ਤੇ ਪੱਥਰ ਵੀ ਪਿਘਲ ਜਾਂਦੇ ਆ ਬਾਬਿਓ। ਤੁਸੀਂ ਆਹ ਦੇਖ ਲਓ, ਇਹ ਫਿਲਹਾਲ ਮੈਂ ਇੱਕ South Korea ਦਾ ਇੱਕ ਆਈਲੈਂਡ ਆ ਜਿਹਨੂੰ ਜੀਜੂ ਆਈਲੈਂਡ ਕਹਿੰਦੇ ਆ, ਤੇ ਇੱਥੇ ਜਿਹੜਾ ਹੈਗਾ ਗੁਲਾਬ ਦੇ ਫੁੱਲ ਬਣਾਤੇ ਸੀਗੇ ਕੁਦਰਤ ਨੇ, ਮੰਨ ਲਾ ਇਹ ਸਾਰਾ ਸਾਰਾ ਪੱਥਰ ਪਿਘਲਾ ਕੇ। ਅਸਲ ਦੇ ਵਿੱਚ ਇਹ ਸਾਰਾ ਸਾਰਾ ਜਿਹੜਾ ਆਈਲੈਂਡ ਆ ਤੁਹਾਨੂੰ ਦਿਖਾਉਣਾ, ਇਹ ਬਿਲਕੁਲ ਇਸ ਤਰ੍ਹਾਂ ਦੇ ਜਿਹੜਾ ਹੈਗਾ ਮੰਨ ਲਾ ਪੱਥਰ ਨਾਲ ਬਣਿਆ। ਇਹਨੂੰ ਲਾਵਾ ਕਹਿੰਦੇ। ਇੱਥੇ ਲਾਵਾ ਫੁੱਟਿਆ ਸੀਗਾ ਤੇ ਲਾਵੇ ਨਾਲ ਜਿਹੜਾ ਹੈਗਾ ਇਹ ਸਾਰਾ ਸਾਰਾ ਆਈਲੈਂਡ ਆ ਜਿਹੜਾ ਸਮੁੰਦਰ ਦੇ ਵਿੱਚੋਂ ਬਾਹਰ ਆਇਆ ਸੀ। ਫਿਲਹਾਲ ਇਹ ਬਹੁਤ ਹਰਿਆ ਭਰਿਆ, ਠੀਕ ਆ। ਤੇ ਸਭ ਤੋਂ ਵੱਡੀ ਗੱਲ ਹੈ ਕਿ ਇਹ ਇੰਡੀਅਨ ਵਾਸਤੇ ਜੀਜੂ ਆਈਲੈਂਡ ਆ ਜਿਹੜਾ ਵੀਜ਼ਾ ਫ੍ਰੀ ਆ। ਉਹਦਾ ਦੋ ਤਿੰਨ ਟਰਮ ਕੰਡੀਸ਼ਨ ਹੁੰਦੀਆਂ, ਮੈਂ ਤੁਹਾਨੂੰ ਜਿਹੜਾ ਹੈਗਾ ਦੱਸ ਦੂੰਗਾ ਹੌਲੀ ਹੌਲੀ, ਠੀਕ ਹੈ। ਪਰ ਇੱਥੇ ਲੋਕ ਜਿਹੜਾ ਆਪਾਂ ਗੱਲ ਕਰੀਏ ਕੋਰੀਅਨ ਜ਼ਿਆਦਾ ਆਉਂਦੇ ਆ, ਜਾਪਾਨ ਦੇ ਆਉਂਦੇ ਆ, ਚਾਈਨੀਜ਼ ਆਉਂਦੇ ਆ ਤੇ ਇੰਡੀਅਨ ਵੀ ਤੁਹਾਨੂੰ ਇੱਥੇ ਮਿਲ ਜਾਣਗੇ, ਠੀਕ ਹੈ, ਜਿਹੜੇ ਆਪਦੇ ਪਰਿਵਾਰਾਂ ਨਾਲ ਇੱਥੇ ਘੁੰਮਣ ਆਉਂਦੇ ਆ, ਠੀਕ ਹੈ। ਤੇ ਇਹਦਾ ਸਿਰਫ ਦੋ ਤਿੰਨ ਕਾਰਨ ਹੁੰਦੇ ਆ। ਇੱਕ ਤਾਂ ਤੁਹਾਡੀ ਫਲਾਈਟ ਆ ਸਿੱਧੀ ਜੀਜੂ ਉਤਰਨੀ ਚਾਹੀਦੀ ਹੈ ਕਿਸੇ ਵੀ ਦੇਸ਼ ਤੋਂ, ਰਾਹ ਦੇ ਵਿੱਚ ਸਟੇ ਨਹੀਂ ਹੋਣਾ ਚਾਹੀਦਾ, ਠੀਕ ਹੈ। ਦੂਜਾ ਤੁਹਾਡੇ ਕੋਲੇ ਲਗਭਗ ਹਜ਼ਾਰ ਪਲੱਸ ਡਾਲਰ ਹੋਣਾ ਚਾਹੀਦਾ, ਠੀਕ ਆ। ਤੁਹਾਡੀ ਟਰੈਵਲ ਹਿਸਟਰੀ ਹੋਣੀ ਚਾਹੀਦੀ ਹੈ, ਤੁਹਾਡੇ ਕੋਲੇ ਇਨਕਮ ਦੇ ਪ੍ਰੂਫ ਹੋਣੇ ਚਾਹੀਦੇ, ਜਾਂ ਤੁਹਾਡੀ ਨੌਕਰੀ ਚੰਗੀ, ਮੰਨ ਲਾ ਲੱਖ ਕੁ ਰੁਪਏ ਦੇ ਨੇੜੇ ਤੁਸੀਂ ਇੰਡੀਆ 'ਚ ਕਮਾਉਂਦੇ ਹੋਣੇ ਚਾਹੀਦੇ ਹੋ, ਠੀਕ ਆ। ਬਾਕੀ ਤੁਹਾਨੂੰ ਗੱਲਬਾਤ ਕਰਨੀ ਹੋਣੀ ਚਾਹੀਦੀ ਹੈ। ਬਾਕੀ ਜ਼ਿਆਦਾਤਰ ਆਪਾਂ ਕਹੀਏ ਤੁਹਾਡੀ ਇੰਟਰਵਿਊ ਆ ਕੋਰੀਅਨ ਦੇ ਵਿੱਚ ਹੁੰਦੀ ਆ, ਤੁਹਾਨੂੰ ਪੰਜਾਬੀ ਹਿੰਦੀ ਵਾਲੇ ਦੇ ਵੀ ਦਿੰਦੇ ਆ ਵੈਸੇ ਟਰਾਂਸਲੇਟਰ, ਪਰ ਉਹ ਜ਼ਿਆਦਾ ਸਕਸੈਸ ਕਈ ਵਾਰੀ ਨਹੀਂ ਹੁੰਦਾ ਬੰਦਾ। ਸੋ ਇੰਗਲਿਸ਼ ਦੇ ਜੇ ਆਉਂਦੀ ਤਾਂ ਬਾਹਲੀ ਵਧੀਆ। ਤੇ ਇੱਥੇ ਕੋਰੀਅਨ ਤੇ ਇੰਗਲਿਸ਼ ਬੋਲ ਸਕਦੇ ਹੋ ਤੁਸੀਂ ਆ ਕੇ, ਠੀਕ ਹੈ। ਤੇ ਆਪਦੇ ਜਿਹੜਾ ਹੈਗਾ ਪਰਿਵਾਰਾਂ ਨਾਲ, ਜਿਵੇਂ ਆਹ ਵੀ ਇੰਡੀਅਨ ਆਏ ਆ, ਇਕੱਲਾ ਮੈਂ ਨਹੀਂਗਾ ਤੇ ਹੋਰ ਵੀ। ਤੇ ਸਾਨੂੰ ਮੈਂ ਇੱਥੋਂ ਦਿਖਾਵਾਂ ਇਹਦਾ ਰਿਵਿਊ, ਤਾਂ ਉਹ ਸਾਹਮਣੇ ਜਿਹੜਾ ਹੈਗਾ ਇੱਥੇ ਆ ਕੇ ਤੁਸੀਂ ਜਿਹੜਾ ਦੇਖ ਸਕਦੇ ਹੋ ਸਮੁੰਦਰ, ਠੀਕ ਆ। ਸਮੁੰਦਰ ਦੇ ਨਾਲ ਆਹ ਸਾਰਾ ਸਾਰਾ ਜਿਹੜਾ ਆਪਾਂ ਕਿ ਲਾਵੇ ਨਾਲ ਬਣਿਆ ਹੋਇਆ ਸਾਰਾ ਆਈਲੈਂਡ, ਠੀਕ ਆ। ਤੇ ਇਹ ਸਾਹਮਣੇ ਜਿਹੜੇ ਹੋਟਲਾਂ ਦੀਆਂ ਬਹੁਤ ਵੱਡੀਆਂ ਚੇਨਜ਼ ਨੇ, ਇੱਥੇ ਪਹਾੜ ਨੇ, ਠੀਕ ਆ। ਉਹ ਤੋਂ ਬਿਨਾਂ ਮੈਂ ਤੁਹਾਨੂੰ ਦੱਸਦਾ ਵੀ ਇਹ ਵੀਜ਼ਾ ਫ੍ਰੀ ਤਾਂ ਹੀ ਕੀਤਾ ਕਾਰਨ ਹੈ ਕਿਉਂਕਿ ਇੱਥੇ ਵੱਧ ਤੋਂ ਵੱਧ ਟੂਰਿਸਟ ਆਉਂਦਾ ਹੈ ਨਾ, ਟੂਰਿਸਟ ਆਉਂਦਾ ਤਾਂ ਫਿਰ ਇਹਨਾਂ ਦਾ ਕੰਮ ਚੱਲਦਾ ਬਾਈ, ਨਹੀਂ ਤਾਂ ਆਈਲੈਂਡ ਦੀ ਜ਼ਿੰਦਗੀ ਹਮੇਸ਼ਾ ਹੀ ਆਪਾਂ ਕੀ ਟਫ ਹੁੰਦੀ ਹੈ, ਠੀਕ ਹੈ, ਮੰਨ ਲਾ ਨਾਰਮਲ ਜਿਹੜੀ ਜ਼ਿੰਦਗੀ ਨਾਲੋਂ। ਤਾਂ ਇੱਥੇ ਬਹੁਤ ਸੋਹਣਾ ਯਾਰ, ਤੁਹਾਨੂੰ ਇਹ ਕੋਰੀਆ ਦੇਖਣ ਦਾ ਮੌਕਾ ਮਿਲਣਾ ਮਿਲਿਆ ਤਾਂ ਜ਼ਰੂਰ ਦੇਖਿਓ, ਠੀਕ ਹੈ। ਤਾਂ ਇਹਨਾਂ ਨੇ ਸਾਰਾ ਕੁਝ ਜਿੰਨਾ ਵੀ ਹੈ ਉਹ ਸਾਰਾ ਆਹੀ ਚੀਜ਼ਾਂ ਦਾ ਬਣਾਇਆ। ਤੁਸੀਂ ਦੇਖ ਲਓ ਮੂਰਤਾਂ, ਇੱਥੇ ਜਲ ਪਰੀਆਂ ਵੀ ਰਹਿੰਦੀਆਂ ਆ, ਬੀਬੀ ਜਲ ਪਰੀ ਵਾਲੀ ਆ ਗਈ ਹਨਾ। ਆ ਦੇਖੋ ਫਿਸ਼ ਬਣਾਈ ਆ ਉੱਤੇ ਜਿਹੜੀ ਹੈਗਾ ਔਰਤ ਦਾ ਆਪਾਂ ਅੱਗੇ ਸਾਰਾ ਸਟੈਚੂ ਬਣਾਇਆ ਹੋਇਆ ਨਾ। ਤੇ ਇੱਥੇ ਸਾਰੇ ਝਾਵੇਂ ਤੋਂ ਲੈ ਕੇ ਆਪਾਂ ਗੱਲ ਕਰੀਏ ਕੱਛੂ ਕੁੰਮੇ ਸਾਰੇ ਤੁਹਾਨੂੰ ਇਸੇ ਪੱਥਰ ਤੇ ਮਿਲਣਗੇ ਜਿਹੜਾ ਆਪਾਂ ਗੱਲ ਕਰੀਏ ਲਾਵੇ ਨਾਲ ਬਣਿਆ, ਠੀਕ ਆ। ਤੇ ਇਹਦੇ ਹੀ ਕੱਛੂ ਕੁੰਮੇ ਆ ਤੇ ਆਹ ਝਾਵੇਂ ਆ ਜਿਹੜੇ, ਤੇ ਆਹ ਜਹਾਜ਼ ਆ, ਠੀਕ ਆ, ਇਹ ਤੇ ਚੜ੍ਹ ਕੇ ਆਉਣਾ ਜਾਪਾਨ ਤੋਂ, ਕੋਰੀਆ ਤੋਂ, ਤੇ ਆਪਾਂ ਗੱਲ ਕਰੀਏ ਸਿੰਗਾਪੁਰ ਤੋਂ, ਇੰਡੋਨੇਸ਼ੀਆ ਤੋਂ ਤੇ ਤਾਈਵਾਨ ਤੋਂ, ਇੱਥੋਂ ਫਲਾਈਟਸ ਤੁਹਾਨੂੰ ਮਿਲ ਸਕਦੀਆਂ ਨੇ। ਤੁਸੀਂ ਇੱਥੇ ਆਉਣਾ ਹੋਵੇ ਤਾਂ ਇਹਨੂੰ ਐਕਸਪਲੋਰ ਕਰ ਸਕਦੇ ਹੋ, ਠੀਕ ਹੈ। ਤੇ ਬਹੁਤ ਹੀ ਸੋਹਣਾ ਆਈਲੈਂਡ ਆ ਬਾਈ, ਠੀਕ ਹੈ। ਤਾਂ ਤੁਸੀਂ ਆਹ ਇਹਨਾਂ ਦੇ ਬਾਬੇ ਯਾਰ ਦੋ ਹਰੇਕ ਥਾਂ ਫੋਟੋਆਂ ਲੱਗੀਆਂ, ਪਤਾ ਨਹੀਂ ਕੀ ਆ ਇਹ, ਠੀਕ ਹੈ। ਇਹ ਤਾਂ ਹੁਣ ਇੱਥੋਂ ਲੋਕ ਦੱਸਦੇ ਆ, ਸਾਰੀਆਂ ਚੀਜ਼ਾਂ ਇਹਨਾਂ ਨੇ ਬਣਾਈਆਂ ਬਹੁਤ ਖੂਬਸੂਰਤ, ਆਪਾਂ ਕਹੀਏ ਜਿਹਨੂੰ ਕਹੇ ਵੀ ਐਂਡ ਆ ਯਾਰ ਖੂਬਸੂਰਤੀ ਵਾਲਾ ਤਾਂ, ਹਨਾ। ਤੇ ਬਾਕੀ ਕੋਰੀਆ ਦੀ ਟੈਕਨੋਲੋਜੀ ਦੇਖ ਸਕਦੇ ਹੋ ਤੁਸੀਂ, ਠੀਕ ਆ, ਗੱਡੀਆਂ ਕੀ ਆ ਸੈਮਸੰਗ, ਠੀਕ ਆ, ਐਲ ਜੀ ਆ, ਜਿਹੜੀਆਂ ਇਹ ਸਾਰੀਆਂ ਗੱਡੀਆਂ ਇਹਨਾਂ ਦੀਆਂ ਹੀ ਆ। ਆ ਤੁਸੀਂ ਦੇਖ ਲਓ ਵੀ ਕੋਰੀਅਨ ਮੈਂ ਕਹਿੰਦਾ ਬਹੁਤ ਨਾਈਸ ਲੋਕ ਹੁੰਦੇ ਆ ਤੇ ਆਪਾਂ ਕੀ ਇੱਜ਼ਤ ਵੀ ਵਧੀਆ ਕਰਦੇ ਆ ਸਾਰੀ ਸਾਰੀ। ਸੋ ਮੈਂ ਕਹਿੰਦਾ ਬਹੁਤ ਘੈਂਟ ਦੇਸ਼ ਹੈ ਘੁੰਮਣ ਵਾਲਾ। ਸੋ ਇਹ ਆਈਲੈਂਡ ਨੂੰ ਅਹ ਜਿਹੜਾ ਹੈਗਾ ਦੇਖ ਸਕਦੇ ਹੋ ਵੀ ਆਪਣੇ ਸਾਰਾ ਕੁਝ ਹੋਣ ਦੇ ਬਾਵਜੂਦ ਹਨਾ, ਤੇ ਆਪਾਂ ਦੇਸ਼ ਛੱਡੀ ਜਾਂਦੇ ਆ। ਤੇ ਲਾਵੇ ਵਾਲੀ ਧਰਤੀ ਤੇ ਵੀ ਦੇਖ ਲਓ ਕਿੰਨਾ ਘੈਂਟ ਰੌਣਕਾਂ ਲਾਈ ਬੈਠਾ। ਸੋ ਤੁਹਾਡਾ ਕਿੱਦਾਂ ਲੱਗਿਆ ਸਾਰਾ ਵਲੌਗ ਜਰੂਰ ਦੱਸਿਓ, ਮੈਨੂੰ ਘੈਂਟ ਲੱਗਦਾ ਬਈ ਇਹ ਦੇਸ਼ ਪੂਰਾ।